ਦੋਸਤੋ, ਇਹ ਹੈਗਾ Gurudwara Shri Pathar Sahib. ਦਰਸ਼ਨ ਕਰੋ ਪੱਥਰ ਸਾਹਿਬ ਜੀ ਦੇ। ਇਹ ਹੈਗਾ ਆਪਣਾ ਲੰਗਰ ਹਾਲ। ਦੋਸਤੋ, ਇਹ ਹੈਗੇ ਆ ਮੈਗਨੈਟਿਕ ਹਿਲਸ। ਇੱਥੋਂ ਦੋ ਨਦੀਆਂ ਦਾ ਸੰਗਮ ਹੁੰਦਾ। ਤੁਸੀਂ ਆਹ ਵਾਲੇ ਪਹਾੜ ਚੈੱਕ ਕਰੋ, ਇਹ 'ਚ ਹਰ ਪਹਾੜ ਦੇ ਵਿੱਚ ਹਰ ਕਲਰ ਤੁਹਾਨੂੰ ਦੇਖਣ ਨੂੰ ਮਿਲੂਗਾ। ਆਹ ਦੇਖੋ ਨਮੂਨੇ, ਥੋੜਾ ਜਿਹਾ ਹਵਾ ਦਾ ਝੋਕਾ ਲੱਗਿਆ ਨਾ, ਥੱਲੇ ਡਿੱਗਣਾ ਇਹਨੇ। ਇੱਥੋਂ ਦੂਰੀ ਹੈਗੀ ਆ ਸੱਤ ਤੋਂ ਨੌਂ ਕਿਲੋਮੀਟਰ ਦੀ ਦੂਰੀ ਤੇ ਬਾਅਦ ਪਾਕਿਸਤਾਨ ਆ ਜਾਂਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ YouTube channel ਤੇ। ਤੇ ਦੋਸਤੋ, ਅਸੀਂ ਹੁਣ leh ਤੋਂ ਚੱਲੇ ਹਾਂ ਕਾਰਗਿਲ। ਜੇ ਟਾਈਮ ਨਾਲ ਕਾਰਗਿਲ ਪਹੁੰਚ ਗਏ ਤਾਂ ਕਾਰਗਿਲ ਤੋਂ ਸਿੱਧਾ ਅਸੀਂ ਲਾ ਲਾਂਗੇ ਸੋਨਮਾਰਗ। ਵੈਸੇ ਸਾਡਾ ਪਲਾਨ ਹੈਗਾ ਕਾਰਗਿਲ, ਤੇ ਬਾਈਕ ਅਸੀਂ ਆਪਣੀ ਰੈਡੀ ਕਰ ਦਿੱਤੀਆਂ ਤੇ ਇੱਧਰ ਪੰਕਜ ਉਹਨਾਂ ਦੀ ਬਾਈਕ ਰੈਡੀ ਹੋ ਰਹੀ ਹੈ, ਆਲਮੋਸਟ ਹੋ ਹੀ ਗਈ ਹੈ ਤੇ ਬਸ ਹੁਣ ਅਸੀਂ ਇੱਥੋਂ ਨਿਕਲਣ ਵਾਲੇ ਹੀ ਹਾਂ। ਅਸੀਂ ਹੁਣ ਨਿਕਲ ਚੁੱਕੇ ਹਾਂ leh ਤੋਂ ਕਾਰਗਿਲ ਵੱਲ, ਤੇ ਕਾਰਗਿਲ ਇੱਥੋਂ ਹੈਗਾ ਆ ਦੋ ਸੌ ਤੀਹ ਕਿਲੋਮੀਟਰ ਦੇ ਲਾਗੇ ਛਾਗੇ ਦਾ ਹੈਗਾ ਆ, ਤੇ ਮੌਸਮ ਸੋਹਣਾ ਆ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ Gurudwara Shri Pathar Sahib ਜੀ ਦੇ ਦਰਸ਼ਨ ਕਰਾਵਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ, ਜਿਨ੍ਹਾਂ ਦੇ ਵਿੱਚੋਂ ਇੱਕ ਹੋਰ ਆ ਮੈਗਨੈਟਿਕ ਹਿੱਲ, ਜਿੱਥੇ ਗੱਡੀਆਂ ਆਟੋਮੈਟਿਕ ਮੂਵ ਕਰਦੀਆਂ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ ਜੋ ਅਸੀਂ ਰਸਤੇ ਦੇ ਵਿੱਚ ਕਵਰ ਕਰਾਂਗੇ। ਕਿਉਂਕਿ ਕਾਰਗਿਲ ਬਹੁਤ ਦੂਰ ਆ, ਸਾਨੂੰ ਬਹੁਤ ਸਮਾਂ ਲੱਗਣਾ, ਕਿਉਂਕਿ ਅਸੀਂ ਹੌਲੀ ਹੌਲੀ ਜਾ ਰਹੇ ਹਾਂ, ਕਾਹਲੀ ਸਾਨੂੰ ਹੈ ਨਹੀਂ ਕਿ ਅੱਜ ਦਾ ਸਟੇ ਸਾਡਾ ਕਾਰਗਿਲ ਹੀ ਰਹੂਗਾ।
यहाँ पे गाड़ियाँ भी है।
ਹੂੰ ਤੇ ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਹਾਂ Gurudwara Shri Pathar Sahib ਤੇ ਇੱਥੇ ਹੁਣ ਬਾਈਕ ਕਰਦੇ ਹਾਂ ਪਾਰਕ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ। ਕਾਫੀ ਸੰਗਤ ਆਈ ਹੋਈ ਹੈ ਇੱਥੇ। ਦੋਸਤੋ, ਇਹ ਹੈਗਾ Gurudwara Shri Pathar Sahib ਤੇ ਹੁਣ ਅਸੀਂ ਅੰਦਰ ਜਾ ਰਹੇ ਹਾਂ।
ਲੋ ਜੀ ਸੰਗਤੋ, ਦਰਸ਼ਨ ਕਰੋ ਸ਼੍ਰੀ ਗੁਰਦੁਆਰਾ ਪੱਥਰ ਸਾਹਿਬ ਜੀ ਦੇ।
ਜਿਹਨੇ ਆਪਣੀ ਸਟੋਰੀ ਚੰਡ ਕੌਸ਼ਿਕ ਨੇ ਮਹਾਵੀਰ ਸਵਾਮੀ।
ਤੇ ਦੋਸਤੋ, ਹੁਣ ਅਸੀਂ ਚੱਲੇ ਹਾਂ ਉੱਪਰ ਵੱਲ ਨੂੰ ਤੇ ਉੱਪਰ ਵੀ ਮੱਥਾ ਵਗੈਰਾ ਟੇਕਦੇ ਹਾਂ। ਤੇ ਆਹ ਨੀਚੇ ਆਪਣਾ ਸੀਗਾ Gurudwara Shri Pathar Sahib ਜੀ, ਤੇ ਹੁਣ ਉੱਪਰ ਵੱਲ ਨੂੰ ਜਾ ਰਹੇ ਹਾਂ। ਦੋਸਤੋ, ਇਹ ਹੈ ਸ਼੍ਰੀ ਨਿਸ਼ਾਨ ਸਾਹਿਬ ਜੀ। ਤੇ ਦੋਸਤੋ, ਇਹ ਹੈਗਾ ਆਪਣਾ ਲੰਗਰ ਹਾਲ, ਇੱਥੇ ਸੰਗਤਾਂ ਬੈਠ ਕੇ ਲੰਗਰ ਛਕਦੀਆਂ ਨੇ। ਇਹ ਦੋ ਹਾਲ ਨੇ, ਇੱਕ ਆਹ ਤੇ ਇੱਕ ਆਹ। ਡੇਢ ਜਾਂ ਦੋ ਕਿਲੋਮੀਟਰ ਦੂਰੀ ਤੈਅ ਕਰਨ ਤੋਂ ਬਾਅਦ ਅਸੀਂ ਹੁਣ ਪਹੁੰਚ ਗਏ ਹਾਂ ਮੈਗਨੈਟਿਕ ਹਿਲਸ। ਤੇ ਇੱਥੇ ਦਾ ਦੇਖਦੇ ਹਾਂ ਕੀ ਕੁਛ ਹਿਸਾਬ ਕਿਤਾਬ। ਇੱਥੇ ਐਕਟੀਵਿਟੀਜ਼ ਵੀ ਕਾਫੀ ਹੋ ਰਹੀਆਂ ਨੇ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਦੇਖ ਸਕਦੇ ਹੋ, ਤੇ ਉਹ ਉੱਧਰ ਦੂਰ ਦੂਰ ਤੱਕ ਹੋ ਰਹੀਆਂ ਨੇ। ਟੂਰਿਸਟ ਵੀ ਬਹੁਤ ਆਇਆ ਹੋਇਆ ਇੱਥੇ। ਦੋਸਤੋ, ਇਹ ਹੈਗੇ ਆ ਮੈਗਨੈਟਿਕ ਹਿਲਸ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਥੇ ਜੇਕਰ ਕੋਈ ਵੀ ਗੱਡੀ ਖੜ੍ਹੀ ਕਰਦਾ ਤਾਂ ਗੱਡੀ ਨਿਊਟਰਲ 'ਤੇ ਖੜ੍ਹੀ ਕਰਨ ਤੋਂ ਬਾਅਦ ਆਟੋਮੈਟਿਕ ਗੱਡੀ ਉੱਪਰ ਨੂੰ ਚੜ੍ਹਨ ਲੱਗ ਜਾਂਦੀ ਹੈ। ਅਤੇ ਇੱਥੇ ਕੁਛ ਖਾਣ ਪੀਣ ਦਾ ਖਾਸਾ ਪ੍ਰਬੰਧ ਨਹੀਂ ਹੈਗਾ, ਅਤੇ ਉੱਥੋਂ ਟਿਕਟਾਂ ਵਗੈਰਾ ਬੁੱਕ ਹੁੰਦੀਆਂ ਨੇ। ਅਤੇ ਚਲੋ ਉੱਥੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕੀ ਕੁਝ ਹੈਗਾ ਉੱਥੇ। ਅਤੇ ਲੋਕ ਇੱਥੇ ਆਪਣੀ ਐਕਟੀਵਿਟੀਜ਼ ਕਰੀ ਜਾ ਰਹੇ ਆ।
ਤੇ ਚਲੋ ਆਪਾਂ ਵੀ ਦੇਖਦੇ ਹਾਂ। ਤੇ ਆਹ ਨੌਜਵਾਨ ਐਕਟੀਵਿਟੀ ਕਰ ਰਿਹਾ। ਤੇ ਹੁਣ ਅਸੀਂ ਇੱਥੋਂ ਚੱਲਦੇ ਹਾਂ, ਕਿਉਂਕਿ ਇਸ ਤੋਂ ਇਲਾਵਾ ਕੋਈ ਹੋਰ ਐਕਟੀਵਿਟੀ ਸਾਨੂੰ ਇੱਥੇ ਨਜ਼ਰ ਨਹੀਂ ਆ ਰਹੀ। ਟਾਈਮ ਵੇਸਟ ਨਾ ਕਰਨ ਨਾਲੋਂ ਬੈਟਰ ਆ ਕਿ ਆਪਣੀ ਮੰਜ਼ਿਲ ਤੇ ਪਹੁੰਚਿਆ ਜਾਵੇ। ਇੱਥੋਂ ਦੋ ਨਦੀਆਂ ਦਾ ਸੰਗਮ ਹੁੰਦਾ, ਇੱਕ ਨਦੀ ਇੰਡਸ ਤੇ ਇੱਕ ਨਦੀ ਆਉਂਦੀ ਹੈ ਜ਼ੰਸਕਾਰ, ਤੇ ਤੁਸੀਂ ਦੇਖ ਰਹੇ ਹੋ। ਤੇ ਹੁਣ ਇੱਥੋਂ ਸਾਰੀ ਦੀ ਸਾਰੀ ਉਤਰਾਈ ਆ। ਪਹਿਲਾਂ ਬਹੁਤ ਜ਼ੋਰ ਲੱਗ ਗਿਆ ਬਾਈਕ ਦਾ, ਤੇ ਹੁਣ ਆਰਾਮ ਨਾਲ ਜਾਵਾਂਗੇ ਥੱਲੇ। ਕੁਛ ਐਦਾਂ ਦੇ ਪਹਾੜ ਦੇਖਣ ਨੂੰ ਮਿਲ ਰਹੇ ਆ ਰੈੱਡ ਕਲਰ ਦੇ, ਐਵੇਂ ਲੱਗਦਾ ਜਿਵੇਂ ਇਹਨਾਂ ਦੇ ਉੱਪਰ ਰੰਗ ਚਾੜਿਆ ਹੁੰਦਾ। ਤੇ ਰੋਡ ਵੀ ਖਾਲੀ, ਬਸ ਅਸੀਂ ਐਵੇਂ ਆਪਣੀ ਸਪੀਡ ਤੇ ਬਣੇ ਰਹੀਏ ਤੇ ਆਪਣੀ ਮੰਜ਼ਿਲ ਤੱਕ ਆਰਾਮ ਨਾਲ ਅਸੀਂ ਪਹੁੰਚ ਜਾਵਾਂਗੇ। ਤੇ ਵੈਸੇ ਤਾਂ ਹੁਣ ਮੈਨੂੰ ਲੱਗਦਾ ਸਾਰੀ ਦੀ ਸਾਰੀ ਉਤਰਾਈ ਹੀ ਹੋਊਗੀ, ਤੇ ਇੱਕ ਅੱਧਾ ਜੇ ਪਾਸ ਆਇਆ ਤਾਂ ਉੱਥੇ ਸਾਨੂੰ ਚੜ੍ਹਾਈ ਦੇਖਣ ਨੂੰ ਮਿਲੂਗੀ। ਆਸੇ ਪਾਸੇ ਦੇ ਵਿਊ ਬਹੁਤ ਹੀ ਜ਼ਿਆਦਾ ਸੋਹਣੇ, ਤੇ ਲੱਗਦਾ ਇੱਥੇ ਬਾਰਿਸ਼ ਹੋਈ ਆ ਤੇ ਸੜਕ ਵਗੈਰਾ ਕਾਫੀ ਗਿੱਲੀ ਲੱਗ ਰਹੀ ਹੈ। ਤੇ ਦੋਸਤੋ, ਤੁਸੀਂ ਰੋਡ ਦੇਖੋ ਕਿੰਨਾ ਜ਼ਿਆਦਾ ਸਿੱਧਾ ਆ, ਬਿਲਕੁਲ ਸਾਫ਼ ਦਿਸਦਾ, ਬਹੁਤ ਦੂਰ ਤੱਕ ਰੋਡ ਆ ਤੇ ਰੋਡ ਐਨ ਵਧੀਆ। ਤੇ ਆਪਾਂ ਵੀ ਹੁਣ ਬਾਈਕ ਥੋੜੀ ਭਜਾ ਲਈ ਆ, ਕਿਉਂਕਿ ਹੌਲੀ ਚਲਾਉਣ ਦਾ ਫਾਇਦਾ ਨਹੀਂ, ਕਿਉਂਕਿ ਰੋਡ ਹੈਗਾ ਸਿੱਧਾ। ਵੈਸੇ ਤਾਂ ਅਸੀਂ ਬਾਈਕ ਹੌਲੀ ਚਲਾਉਂਦੇ ਆ। ਤੇ ਦੋਸਤੋ, ਇਸ ਰਸਤੇ ਦੇ ਵਿੱਚ ਮੂਨਲੈਂਡ ਵੀ ਆਉਣਾ, ਮਤਲਬ ਕਿ ਜਿਵੇਂ ਚੰਦਰਮਾ ਦੇ ਉੱਪਰ ਨਾ ਧਰਤੀ ਹੁੰਦੀ ਹੈ, ਮਤਲਬ ਕਿ ਜਗ੍ਹਾ, ਇਹ ਸੇਮ ਉਵੇਂ ਦਾ ਹੀ ਏਰੀਆ ਤਾਂ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣਾ। ਤੇ ਜਿਵੇਂ ਹੀ ਏਰੀਆ ਦਿਸੂਗਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਪਹਾੜ ਦਾ ਰੰਗ ਦੇਖੋ ਤੇ ਆ ਸਾਹਮਣੇ ਦਾ ਰੰਗ ਦੇਖੋ, ਦੇਖੋ ਕਿੰਨਾ ਫਰਕ ਆ। ਬਹੁਤ ਹੀ ਅਲੱਗ-ਅਲੱਗ ਤਰ੍ਹਾਂ ਦੇ ਪਹਾੜ ਸਾਨੂੰ ਉੱਧਰੋਂ ਦੇਖਣ ਨੂੰ ਮਿਲ ਰਹੇ ਆ। ਔਰ ਸਾਹਮਣੇ ਦੇਖੋ, ਉਹ ਫੇਰ ਲਾਲ ਰੰਗ ਦਾ ਪਹਾੜ ਆ ਗਿਆ, ਤੇ ਵਿੱਚੇ ਸਾਰੇ ਕਲਰ ਮਿਕਸ ਆਏ ਪਹਾੜਾਂ ਦੇ, ਉੱਪਰ ਬਰਫ਼ ਹੋਈ ਪਈ ਹੋਈ ਆ।
ਇਸ ਪਿੰਡ ਦਾ ਨਾਂ ਹੈਗਾ ਸਸਪੋਲ। ਤੁਸੀਂ ਦੇਖੋ ਕਿੱਡਾ ਸੋਹਣਾ ਪਿੰਡ ਆ ਤੇ ਦਰਖਤ ਹੀ ਦਰਖਤ ਇਹਨਾਂ ਨੇ ਇੱਥੇ ਲਾਏ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣਾ ਆ। ਤੇ ਇੱਧਰਲੀ ਸਾਈਡ ਨਦੀ ਚੱਲ ਰਹੀ ਆ, ਉਹ ਪਾਣੀ ਉਸਦਾ ਬਹੁਤ ਹੀ ਜ਼ਿਆਦਾ ਸਾਫ਼ ਆ। ਤੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ ਜੇ ਰੋਡ ਦੇ ਉੱਪਰ ਦਿਖਾਈ ਦੇਵੇ ਤਾਂ। ਇੱਕ ਗੱਲ ਨੋਟ ਜ਼ਰੂਰ ਕਰਿਓ, ਇੱਥੇ ਦਰਖਤ ਸਿਰਫ ਤੁਹਾਨੂੰ ਦੋ ਤਰ੍ਹਾਂ ਦੇ ਹੀ ਮਿਲਣੇ ਆ। ਇੱਕ ਤਾਂ ਲੰਮੇ ਦਰਖਤ ਹੋ ਗਏ ਤੇ ਇੱਕ ਆ ਪਿੱਛੇ ਗੋਲ ਟਾਈਪ ਦਰਖਤ। ਸਿਰਫ ਦੋ ਹੀ ਤਰ੍ਹਾਂ ਦੇ ਦਰਖਤ ਇੱਥੇ ਦੇਖਣ ਨੂੰ ਮਿਲਣੇ ਆ ਤੇ ਜਿਨ੍ਹਾਂ ਦੇ ਨਾਲ ਇਹ ਸਾਰੀ ਦੀ ਸਾਰੀ ਗਰੀਨਰੀ ਸਾਨੂੰ ਦੇਖਣ ਨੂੰ ਮਿਲਦੀ ਆ। ਦਰਿਆ ਦੇਖੋ, ਪਾਣੀ ਦੇਖੋ ਇਹਦਾ ਕਿੱਡੀ ਤੇਜ਼ ਚੱਲ ਰਿਹਾ ਤੇ ਥੋੜ੍ਹੀ ਜਿਹੀ ਬੂੰਦਾਬਾਂਦੀ ਵੀ ਸਟਾਰਟ ਹੋ ਗਈ ਆ। ਬਸ ਰੱਬ ਕਰੇ ਮੀਂਹ ਨਾ ਪਵੇ, ਨਹੀਂ ਸਾਡੇ ਸਾਰੇ ਕੱਪੜੇ ਗਿੱਲੇ ਹੋ ਜਾਣੇ ਆ ਤੇ ਸਾਨੂੰ ਡਰਾਈਵ ਕਰਨ 'ਚ ਕਾਫੀ ਔਖਾ ਹੋ ਜਾਂਦਾ ਫਿਰ। ਆਹ ਸਾਹਮਣੇ ਵਾਲੇ ਪਹਾੜ ਆ ਦੇਖੋ ਕਿੰਨੇ ਸਾਰੇ ਕਲਰ ਆ ਇੱਕੋ ਹੀ ਪਹਾੜ ਦੇ ਵਿੱਚ। ਰੈੱਡ ਵੀ ਆ, ਗ੍ਰੀਨ ਵੀ ਆ, ਯੈਲੋ ਵੀ ਆ ਤੇ ਬਲੈਕ ਵੀ ਆ। ਇਹ ਸਾਰਾ ਦਾ ਸਾਰਾ ਲੈਂਡਸਲਾਈਡ ਏਰੀਆ ਤੇ ਇੱਥੋਂ ਸਾਨੂੰ ਬਹੁਤ ਹੀ ਧਿਆਨ ਨਾਲ ਜਾਣਾ ਪੈਣਾ ਤੇ ਸਪੀਡ ਸਾਨੂੰ ਇੱਕ ਇੱਕੋ ਹੀ ਬਣਾ ਕੇ ਰੱਖਣੀ ਪੈਣੀ ਆ। ਇਹ ਵੀ ਕੋਈ ਪਿੰਡ ਆ ਗਿਆ ਤੇ ਇਹਦਾ ਨਾਮ ਨਹੀਂ ਪਤਾ ਪਿੰਡ ਦਾ, ਲੇਕਿਨ ਇਹ ਵੀ ਪਿੰਡ ਸੋਹਣਾ ਹੈ ਕਾਫੀ। ਦਰਖਤ ਦਰੁਖਤ ਲੱਗੇ ਹੋਏ ਆ। ਕਾਰਗਿਲ ਇੱਥੋਂ ਰਹਿ ਗਿਆ ਇੱਕ ਸੌ ਛੱਤੀ ਕਿਲੋਮੀਟਰ, ਜੋ ਕਿ ਕਾਫੀ ਦੂਰੀ ਆ ਜੇ। ਦੋਸਤੋ, ਆਹ ਜਿਹੜੇ ਪਹਾੜ ਆ ਇਹ ਸਪੀਤੀ ਦੀ ਯਾਦ ਦਿਵਾਉਂਦੇ ਆ। ਜਦੋਂ ਅਸੀਂ ਸਪੀਤੀ ਕੀਤਾ ਸੀ ਨਾ ਪਿਛਲੇ ਸਾਲ, ਸੇਮ ਟੂ ਸੇਮ ਐਵੇਂ ਦੇ ਪਹਾੜ ਸੀਗੇ। ਜਦੋਂ ਨਾਕਾ ਨੂੰ ਚੜ੍ਹਦੇ ਨਾ ਤੇ ਉਦੋਂ ਤੋਂ ਇੱਦਾਂ ਦੇ ਪਹਾੜ ਸਟਾਰਟ ਹੋ ਜਾਂਦੇ ਆ ਤੇ ਉਦੋਂ ਵੀ ਸਾਡੀ ਲੈਫਟ ਸਾਈਡ ਦੇ ਵਿੱਚ ਆਪਣਾ ਦਰਿਆ ਚੱਲਦਾ ਤੇ ਇੱਧਰ ਵੀ ਪਾਣੀ ਚੱਲਦਾ ਪਿਆ ਹੈ। ਆਹ ਸਾਰਾ ਸਾਰਾ ਏਰੀਆ ਬਹੁਤ ਹੀ ਜ਼ਿਆਦਾ ਡੇਂਜਰਸ ਆ। ਤੁਸੀਂ ਉੱਪਰਲੇ ਪਹਾੜ ਦੇਖੋ, ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ। ਤੇ ਰਸਤਾ ਵੀ ਦੇਖੋ ਕਿੱਦਾਂ ਦਾ ਹੈ ਇੱਥੇ। ਬਸ ਇੱਥੇ ਬਸ ਚੱਲਦੇ ਰਹੋ, ਬਸ ਰੁਕੋ ਨਾ। ਟਰੱਕ ਟਰੁੱਕ ਵੀ ਇੱਧਰਲੀ ਸਾਈਡ ਕਾਫੀ ਆ ਰਹੇ ਆ ਕਿਉਂਕਿ ਕਸ਼ਮੀਰ ਸਾਈਡ ਤੋਂ ਆ ਰਹੇ ਨਾ। ਸਾਰਾ ਏਰੀਆ ਮੂਨਲੈਂਡ ਏਰੀਆ ਹੈ ਤੇ ਰਸਤੇ 'ਚ ਖੜ੍ਹ ਖੜ੍ਹਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਇਹ ਹੈਗਾ ਮੂਨਲੈਂਡ ਏਰੀਆ ਤੇ ਆਹ ਚੈੱਕ ਕਰੋ ਤੁਸੀਂ। ਅਸੀਂ ਪਹੁੰਚ ਗਏ ਮੂਨਲੈਂਡ ਏਰੀਆ ਤੇ ਆਹ ਤੁਸੀਂ ਦੇਖ ਰਹੇ ਆ ਸਾਰਾ ਸਾਰਾ ਹੈਗਾ ਮੂਨਲੈਂਡ ਏਰੀਆ। ਤੇ ਤੁਸੀਂ ਇਹਨਾਂ ਪਹਾੜਾਂ ਦੀ ਸ਼ੇਪ ਦੇਖੋ ਤੇ ਕਲਰ ਦੇਖੋ, ਤੁਹਾਨੂੰ ਬਿਲਕੁਲ ਅਲੱਗ ਨਜ਼ਰ ਆਊਗਾ।
ਪਹਾੜ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ ਤੇ ਇਹਨਾਂ ਦੀ ਉੱਪਰਲੀ ਕਟਿੰਗ ਦੇਖੋ, ਐਨ ਡਿਫਰੈਂਟ ਕਟਿੰਗ ਆ। ਇੱਦਾਂ ਦੇ ਪਹਾੜ ਸਾਨੂੰ ਪਿੱਛੇ ਨਜ਼ਰ ਆਏ ਨਹੀਂ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਆ। ਤੇ ਮੌਸਮ ਵੀ ਅੱਜ ਇੱਕਦਮ ਐਨ ਵਧੀਆ, ਦੇਖੋ ਕਿੰਨੀ ਸੋਹਣੀ ਬਿਊਟੀ ਹੈ ਤੇ ਵਿੱਚ ਵਿੱਚ ਥੋੜ੍ਹੀ ਗ੍ਰੀਨਰੀ ਵੀ ਨਜ਼ਰ ਆਉਣ ਲੱਗ ਪਈ ਹੈ। ਤੇ ਅਜੇ ਤਾਂ ਅਸੀਂ ਕਾਰਗਿਲ ਤੋਂ ਬਹੁਤ ਪਿੱਛੇ ਹਾਂ, ਨੱਬੇ ਪਚਾਨਵੇਂ ਕਿਲੋਮੀਟਰ ਦਾ ਫਾਸਲਾ ਰਹਿ ਗਿਆ ਕਾਰਗਿਲ ਦਾ ਸਾਡਾ। ਫਟੂਲਾ ਟੌਪ ਇੱਥੋਂ ਦੋ ਕਿਲੋਮੀਟਰ ਦੀ ਦੂਰੀ 'ਤੇ ਰਹਿ ਗਿਆ ਤੇ ਉਹ ਵੀ ਦੇਖਦੇ ਹਾਂ, ਬਟ ਸਫ਼ਰ ਬਹੁਤ ਹੀ ਜ਼ਿਆਦਾ ਲੰਬਾ ਹੈ। ਤੁਸੀਂ ਆਹ ਵਾਲੇ ਪਹਾੜ ਚੈੱਕ ਕਰੋ, ਇਹ 'ਚ ਹਰ ਪਹਾੜ ਦੇ ਵਿੱਚ ਹਰ ਕਲਰ ਤੁਹਾਨੂੰ ਦੇਖਣ ਨੂੰ ਮਿਲੂਗਾ। ਦੇਖੋ ਕਿੰਨੇ ਸੋਹਣੇ ਪਹਾੜ ਆ, ਇੱਧਰਲੀ ਸਾਈਡ ਸਾਰੇ ਕਲਰ ਦੇ ਵਿੱਚ ਹੈਗੇ। ਤੇ ਸਾਹਮਣੇ ਵਾਲੇ ਪਹਾੜ ਵੀ ਦੇਖੋ, ਇੱਧਰ ਬਲੈਕ ਆ ਗਏ, ਉੱਪਰ ਸਨੋ ਮਾਊਂਟੇਨ ਆ ਤੇ ਨੀਚੇ ਯੈਲੋ, ਪਿੱਛੇ ਬਰਾਊਨ। ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਫਟੂਲਾ ਟੌਪ, ਬਟ ਇੱਥੇ ਰੁਕਣ ਦਾ ਕੋਈ ਫਾਇਦਾ ਨਹੀਂ ਹੈ ਕਿਉਂਕਿ ਟਾਈਮ ਘੱਟ ਆ ਸਾਡੇ ਕੋਲ, ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚਣਾ। ਤੇ ਸਾਹਮਣੇ ਦੇਖੋ ਕਿੰਨੇ ਸੋਹਣੇ ਮਾਊਂਟੇਨ ਤੇ ਰੋਡ ਇੱਕਦਮ ਵਧੀਆ। ਤੇ ਦੋਸਤੋ, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ ਕਿ ਜਿਹੜੇ ਲੋਕ ਲਦਾਖ ਕਰਨਾ ਚਾਹੁੰਦੇ ਆ, ਬਾਏ ਮਨਾਲੀ ਲੇਹ ਨਾ ਕਰਿਓ, ਬਾਏ ਕਸ਼ਮੀਰ ਟੂ ਲੇਹ ਕਰਿਓ, ਕਿਉਂਕਿ ਮਨਾਲੀ ਟੂ ਲੇਹ ਰਸਤਾ ਬਹੁਤ ਹੀ ਜ਼ਿਆਦਾ ਆਫ ਰੋਡ ਰਸਤਾ ਹੈ ਕਿ ਤੁਹਾਨੂੰ ਪ੍ਰੋਬਲਮ ਬਹੁਤ ਜ਼ਿਆਦਾ ਆਉਣੀ ਹੈ, ਕਿਉਂਕਿ ਅਸੀਂ ਤਾਂ ਹੁਣ ਮਨਾਲੀ ਟੂ ਕਸ਼ਮੀਰ ਕਰ ਰਹੇ ਹਾਂ ਨਾ। ਜਿੱਦਾਂ ਜਿੱਦਾਂ ਅਸੀਂ ਕਸ਼ਮੀਰ ਵੱਲ ਨੂੰ ਜਾ ਰਹੇ ਹਾਂ ਤੇ ਉਵੇਂ ਉਵੇਂ ਬਿਊਟੀ ਹੋਰ ਵੀ ਜ਼ਿਆਦਾ ਨਿਖਰ ਰਹੀ ਹੈ ਤੇ ਗ੍ਰੀਨਰੀ ਥੋੜ੍ਹੀ ਥੋੜ੍ਹੀ ਵੱਧ ਰਹੀ ਹੈ ਅੱਗੇ ਨਾਲੋਂ ਤੇ ਪਹਾੜ ਹੋਰ ਵੀ ਸੋਹਣੇ ਹੋ ਰਹੇ ਅੱਗੇ ਨਾਲੋਂ। ਕਾਰਗਿਲ ਇੱਥੋਂ ਰਹਿ ਗਿਆ ਚੁਰੰਜਾ ਕਿਲੋਮੀਟਰ ਤੇ ਜੋਜੀਲਾ ਪਾਸ ਇੱਕ ਸੌ ਇਕਵੰਜਾ। ਬਸ ਥੋੜ੍ਹਾ ਰਹਿ ਗਿਆ, ਦੋ ਢਾਈ ਘੰਟੇ ਦਾ ਸਫ਼ਰ ਹੋਣਾ ਸਾਡਾ ਤੇ ਦੇਖਦੇ ਹਾਂ ਕਿੱਦਾਂ ਬਣਦੀ ਕਿੱਦਾਂ ਨਹੀਂ। ਤੇ ਦੋਸਤੋ, ਆਹ ਦੇਖੋ ਨਮੂਨੇ ਹੈ, ਇਹਨਾਂ ਨੂੰ ਡਰ ਜਿਹੜਾ ਥੋੜ੍ਹਾ ਬਈ, ਤੇ ਬਾਈਕ ਦਾ ਥੋੜ੍ਹਾ ਜਿਹਾ ਬੈਲੈਂਸ ਵਿਗੜਿਆ ਤਾਂ ਬਾਈਕ ਇੱਕਦਮ ਸਕਿੱਟ ਕਰ ਜਾਣੀ ਹੈ ਇੱਥੇ, ਇਹਨਾਂ ਨੂੰ ਹੈ ਹੀ ਨਹੀਂ। ਦੇਖੋ ਜਰਾ ਕਿੱਦਾਂ ਵੀਡੀਓ ਬਣਾ ਰਿਹਾ ਹੈ, ਥੋੜ੍ਹਾ ਜਿਹਾ ਹਵਾ ਦਾ ਝੋਕਾ ਲੱਗਿਆ ਨਾ, ਥੱਲੇ ਡਿੱਗਣਾ ਇਹਨੇ, ਜਿੱਦਾਂ ਨਾ ਫੈਵੀਕਵਿਕ ਨਾਲ ਚੰਬੇੜਿਆ ਹੁੰਦਾ।
ਲੰਚ ਕਰਨ ਤੋਂ ਬਾਅਦ ਹੁਣ ਥੋੜ੍ਹੀ ਜਿਹੀ ਤਸੱਲੀ ਹੋਈ। ਇੱਕ ਘੰਟਾ ਰੈਸਟ ਕਰਨ ਤੋਂ ਬਾਅਦ ਹੁਣ ਅਸੀਂ ਫਿਰ ਚੱਲ ਪਏ ਹਾਂ। ਅਤੇ ਦੋਸਤੋ, ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ, ਅਤੇ ਇੱਥੇ ਦੇ ਲੋਕ ਜਿਹੜੇ ਹੈਗੇ ਆ ਉਹ ਪੀਂਦੇ ਆ ਨਮਕੀਨ ਚਾਹ, ਅਤੇ ਜਿਹੜੇ ਆਪਣੇ ਲੋਕ ਆ ਉਹ ਪਸੰਦ ਕਰਦੇ ਆ ਮਿਲਕ ਟੀ। ਅਤੇ ਟੇਸਟ ਲਈ ਮੈਂ ਜ਼ਰੂਰ ਉਹਨਾਂ ਦੀ ਚਾਹ ਟੇਸਟ ਕੀਤੀ ਹੈ, ਲੇਕਿਨ ਮੈਨੂੰ ਪਸੰਦ ਨਹੀਂ ਆਈ। ਨਮਕੀਨ ਚਾਹ ਹੁੰਦੀ ਨਾ, ਕਿਉਂਕਿ ਜਿਹੜਾ ਬੰਦਾ ਪਹਿਲੀ ਵਾਰੀ ਪੀਂਦਾ ਉਹਨੂੰ ਪਸੰਦ ਨਹੀਂ ਆਉਂਦੀ ਹੈਗੀ। ਅਤੇ ਦੋਸਤੋ, ਆਪਾਂ ਹੁਣ ਕਾਰਗਿਲ ਪਹੁੰਚ ਗਏ ਹਾਂ। ਇਹ ਆ ਸਾਰਾ ਦਾ ਸਾਰਾ ਕਾਰਗਿਲ ਆ, ਅਤੇ ਹੁਣ ਆਪਾਂ ਥੱਲੇ ਚੱਲਦੇ ਹਾਂ ਅਤੇ ਉੱਥੇ ਕਮਰਾ ਵਗੈਰਾ ਦੇਖਦੇ ਹਾਂ। ਵੈਸੇ ਮੈਨੂੰ ਲੱਗ ਹੀ ਰਿਹਾ ਸੀ ਸ਼ਹਿਰ ਵੱਡਾ ਹੋਣਾ, ਲੇਕਿਨ ਠੀਕ ਆ। ਵੈਸੇ ਜੇ ਦੇਖਿਆ ਜਾਵੇ ਤਾਂ ਕਾਰਗਿਲ ਸ਼ਹਿਰ ਹਜੇ ਡਿਵੈਲਪ ਨਹੀਂ ਹੋਇਆ ਹੈਗਾ, ਲੇਕਿਨ ਠੀਕ ਆ। ਸੋਨਮਾਰਗ ਇੱਕ ਸੌ ਤੇਈ, ਸ਼੍ਰੀਨਗਰ ਦੋ ਸੌ ਸੱਤ। ਅਤੇ ਸਾਡਾ ਪਲਾਨ ਥੋੜ੍ਹਾ ਜਿਹਾ ਚੇਂਜ ਹੋ ਰਿਹਾ, ਅਤੇ ਕਿਉਂਕਿ ਟਾਈਮ ਅਜੇ ਥੋੜ੍ਹਾ ਹੀ ਹੋਇਆ, ਪੌਣੇ ਕੁ ਪੰਜ ਹੋਏ ਆ, ਕਿਉਂਕਿ ਦਰਾਸ ਇੱਥੋਂ ਹੈਗਾ ਆ ਚੌਂਹਠ ਕਿਲੋਮੀਟਰ, ਅਤੇ ਜੇ ਦੇਖਿਆ ਜਾਵੇ ਤਾਂ ਡੇਢ ਜਾਂ ਦੋ ਘੰਟੇ ਦੇ ਵਿੱਚ ਅਸੀਂ ਪਹੁੰਚ ਸਕਦੇ ਹਾਂ। ਸੱਤ ਵਜੇ ਤੱਕ ਅਸੀਂ ਪਹੁੰਚ ਜਾਵਾਂਗੇ। ਜਿੰਨਾ ਦੂਰ ਅਸੀਂ ਜਾਵਾਂਗੇ ਉਨਾ ਸਾਡੇ ਲਈ ਬੈਟਰ ਆ, ਕਿਉਂਕਿ ਅਸੀਂ ਹੋਰ ਬਹੁਤ ਕੁਛ ਐਕਸਪਲੋਰ ਕਰਨਾ, ਕਸ਼ਮੀਰ ਵੀ ਐਕਸਪਲੋਰ ਕਰਨਾ ਸੀ ਕਾਫੀ। ਅਤੇ ਬਾਕੀ ਦੇਖਦੇ ਹਾਂ, ਇੱਥੇ ਲੋਕਲਸ ਨੂੰ ਪੁੱਛਦੇ ਹਾਂ ਕਿ ਦਰਾਸ 'ਚ ਕੋਈ ਰਹਿਣ ਨੂੰ ਵਧੀਆ ਹੋਵੇ ਜਾਂ ਨਾ, ਦੇਖਦੇ ਹਾਂ ਕਿਵੇਂ ਹੁੰਦਾ ਹੈ। ਅਤੇ ਆਹ ਦੇਖ ਲਓ ਗਾਈਜ਼, ਇਹ ਸਾਰਾ ਦਾ ਸਾਰਾ ਕਾਰਗਿਲ ਆ, ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਇਹਨਾਂ ਨੇ। ਪਰ ਪਹਾੜ ਥੋੜ੍ਹੇ ਕੱਚੇ ਹੀ ਆ ਇਹਨਾਂ ਦੇ। ਫਾਈਨਲੀ ਦੋਸਤੋ, ਤੇ ਅਸੀਂ ਕਾਰਗਿਲ ਨੂੰ ਕ੍ਰੋਸ ਕਰ ਗਏ ਹਾਂ, ਕਿਉਂਕਿ ਸਾਨੂੰ ਕਾਰਗਿਲ ਇੱਥੇ ਰਹਿਣਾ ਸਾਨੂੰ ਸੇਫ ਨਹੀਂ ਲੱਗਾ ਹੈਗਾ। ਪਤਾ ਨਹੀਂ ਕਿਉਂ ਸਾਡਾ ਮਨ ਨਹੀਂ ਮੰਨਿਆ ਹੈਗਾ ਇੱਥੇ, ਅਤੇ ਕਿਉਂਕਿ ਸਾਡੇ ਕੋਲ ਟਾਈਮ ਵੀ ਹੈਗਾ ਆ, ਹਜੇ ਟਾਈਮ ਸਵਾ ਪੰਜ ਹੋਏ ਆ, ਡੇਢ ਘੰਟੇ ਦੇ ਵਿੱਚ ਅਸੀਂ ਦਰਾਸ ਪਹੁੰਚ ਜਾਣਾ। ਅਤੇ ਇੱਥੇ ਅਸੀਂ ਪੁੱਛਿਆ ਕਿ ਕਹਿੰਦੇ ਕਿ ਦਰਾਸ ਬਹੁਤ ਹੀ ਵਧੀਆ ਫੈਸਿਲਿਟੀ ਤੁਹਾਨੂੰ ਮਿਲ ਜਾਣੀ ਆ, ਰੂਮ ਵਗੈਰਾ ਸਭ ਕੁਛ ਠੀਕ ਠਾਕ, ਹਰ ਫੈਸਿਲਿਟੀ ਹੈਗੀ ਆ ਉੱਥੇ। ਅਤੇ ਅਸੀਂ ਟਾਈਮ ਨਾ ਵੇਸਟ ਕਰਦੇ ਹੋਏ ਅਤੇ ਸਿੱਧਾ ਦਰਾਸ ਨੂੰ ਅਸੀਂ ਜਾ ਰਹੇ ਹਾਂ, ਨਾਲੇ ਤਾਂ ਸਾਡੀ ਦੂਰੀ ਘੱਟ ਜੂਗੀ। ਅਤੇ ਚਲੋ ਹੁਣ ਦਰਾਸ ਜਾ ਕੇ ਹੀ ਆਪਾਂ ਮਿਲਦੇ ਹਾਂ। ਹਾਂਜੀ ਦੋਸਤੋ, ਅਸੀਂ ਸਮਾਂ ਸਾਢੇ ਛੇ ਵਜੇ ਦਰਾਸ ਪਹੁੰਚ ਗਏ। ਤੇ ਦੋਸਤੋ, ਹੁਣ ਅਸੀਂ ਚੱਲੇ ਹਾਂ ਵਾਰ ਮੈਮੋਰੀਅਲ, ਤੇ ਅਸੀਂ ਬਿਲਕੁਲ ਉਹਦੇ ਸਾਹਮਣੇ ਆ। ਤੇ ਆਹ ਦੇਖੋ Kargil War Memorial. ਤੇ ਤੇ ਹੁਣ ਅਸੀਂ ਐਂਟਰ ਕਰ ਗਏ ਹਾਂ War Memorial. ਤੇ ਇੱਥੇ ਥੋੜ੍ਹਾ ਜਿਹਾ ਸੀਨ ਹੋ ਗਿਆ ਸੀ ਮੇਰੇ ਨਾਲ, ਕਿਉਂਕਿ ਮੇਰੇ ਕੋਲ ਸੀਗਾ ਬੈਗ ਕੈਮਰੇ ਦਾ, ਕਿਉਂਕਿ ਉਹ ਅੰਦਰ ਅਲਾਊਡ ਨਹੀਂ ਸੀਗਾ ਤੇ ਮੈਨੂੰ ਬੈਗ ਬਾਹਰ ਹੀ ਰੱਖਣਾ ਪਿਆ। ਤੇ ਹੁਣ ਐਂਟਰੀ ਮੇਰੀ ਹੋ ਚੁੱਕੀ ਹੈ ਤੇ ਤੁਸੀਂ ਦੇਖਦੇ ਆ ਸਾਰਾ ਸਾਰਾ War Memorial. ਤੇ ਦੋਸਤੋ, ਜਿਹੜੀ ਤੁਸੀਂ ਉਹ ਪਹਾੜੀ ਦੇਖ ਰਹੇ ਆ, ਇਹਦੇ ਪਰਲੀ ਸਾਈਡ ਤੇ ਹੈਗਾ ਪਾਕਿਸਤਾਨ, ਤੇ ਇੱਥੋਂ ਦੂਰੀ ਹੈਗੀ ਆ ਸੱਤ ਤੋਂ ਨੌ ਕਿਲੋਮੀਟਰ ਦੀ ਦੂਰੀ ਤੇ ਬਾਅਦ ਪਾਕਿਸਤਾਨ ਆ ਜਾਂਦਾ ਹੈ। Kargil War Memorial ਸਾਢੇ ਸੱਤ ਵਜੇ ਬੰਦ ਕਰ ਦਿੰਦੇ ਆ। ਇਹ ਮੈਮੋਰੀਅਲ ਦੇ ਸਾਹਮਣੇ ਕੁਛ ਢਾਬੇ ਇਸ ਤਰ੍ਹਾਂ ਦੇ ਬਣੇ ਹੋਏ ਆ, ਇੱਥੇ ਤੁਸੀਂ ਆਪਣਾ ਬ੍ਰੇਕਫਾਸਟ, ਲੰਚ ਤੇ ਡਿਨਰ ਕਰ ਸਕਦੇ ਆ। ਤੇ ਜਗ੍ਹਾ ਬਹੁਤ ਹੀ ਜ਼ਿਆਦਾ ਸੋਹਣੀ ਹੈ।